tractor ਬਣਾਉਣ ਦਾ, ਤਰ੍ਹਾਂ ਤਰ੍ਹਾਂ ਦੇ ਮਾਡਲ ਬਣਾਉਣ ਦਾ। ਮਤਲਬ ਬਚਪਨ ਤੋਂ ਸ਼ੌਂਕ ਆ, ਜਦੋਂ ਪੜ੍ਹਦੇ ਸੀ ਉਦੋਂ ਤੋਂ ਸ਼ੌਂਕ ਆ।
ਕਿਹੜੀ ਮਟੀਰੀਅਲ ਦੇ tractor ਤਿਆਰ ਕਰਦੇ ਹੋ ਤੁਸੀਂ? ਆਮ ਤੇ ਸਾਨੂੰ ਸੁਣਨ ਦੇ ਵਿੱਚ ਆਇਆ ਕਿ ਗੱਤੇ ਦੇ tractor ਤੁਸੀਂ ਬਣਾਉਣੇ ਹੋ। ਗੱਤਾ ਤਾਂ ਆਮ ਤੌਰ ਤੇ ਕਹਿੰਦੇ ਰੱਦੀ ਹੁੰਦਾ, ਕਿ ਰੱਦੀ ਨੂੰ ਵੀ ਮੰਨ ਕੇ ਚੱਲੋ ਵੀ ਕਲਾਕਾਰੀ ਕਰਕੇ ਉਹਨੂੰ ਵੀ ਇੱਕ ਮਹਿੰਗੀ ਚੀਜ਼ ਬਣਾਇਆ ਜਾ ਸਕਦਾ।
ਹਾਂਜੀ, ਰੱਦੀ ਨੂੰ ਕੀਤਾ ਜਾ ਸਕਦਾ, ਇਹਨੂੰ ਬਹੁਤ ਵਧੀਆ, ਮਤਲਬ ਉਹ ਰੱਦੀ ਦੇ ਹੀ, ਉਸੇ ਰੱਦੀ ਦੇ ਹੀ ਇਹ ਬਣੇ ਹੋਏ ਆ ਮਾਡਲ, ਗੱਤੇ ਦੇ ਹੀ ਹੈ ਜੀ ਇਹ।
ਇਹ ਜੇ ਮੈਂ ਗੱਲ ਕਰਾਂ ਤਾਂ ਸਾਰਾ ਹੀ ਗੱਤਾ ਲੱਗਿਆ ਹੋਇਆ ਇਹ 'ਚ, ਜਿੰਨੇ ਵੀ ਮੰਨ ਕੇ ਚਲੋ ਇੰਨੇ ਸੋਹਣੇ ਡਿਜ਼ਾਈਨ ਆ ਹਨਾ, ਤੇ ਆਹ ਜਿਹੜੇ ਸਾਰੀਆਂ ਚੀਜ਼ਾਂ, ਟਾਇਰ ਵਗੈਰਾ ਸਭ ਕੁਝ ਗੱਤੇ ਦਾ ਬਣਿਆ ਹੋਇਆ।
ਹਾਂਜੀ ਵੀਰੇ, ਸਾਰਾ ਗੱਤਾ ਹੈ ਜੀ ਇਹ, ਜਿਹੜਾ ਆਮ ਆਪਣੇ ਘਰਾਂ ਦੇ ਵਿੱਚ ਮਿਲ ਜਾਂਦਾ ਉਹੀ ਗੱਤਾ ਇਹ, ਜਿਹੜਾ ਨਾਰਮਲ ਗੱਤਾ ਜਿਹੜਾ ਘਰਾਂ ਦੇ ਵਿੱਚ ਹੁੰਦਾ।
ਇਹ ਵੀ ਬਈ ਸਾਰਾ ਗੱਤੇ ਦਾ ਬਣਿਆ ਹੋਇਆ।
ਹਾਂਜੀ ਹਾਂਜੀ ਸਰ, ਇਹ ਵੀ ਸਾਰਾ ਗੱਤੇ ਦਾ ਹੀ ਹੈ ਜੀ। ਮਤਲਬ ਇਹਨੂੰ ਪੇਂਟ ਨਹੀਂ ਹੋਇਆ, ਗੱਤਾ ਹੀ ਇਸੇ ਕਲਰ ਦਾ ਹੈ ਜੀ ਇਹ। ਪੇਂਟ ਇਹਨੂੰ ਨਹੀਂ ਹੋਇਆ ਹੈਗਾ, ਇਹ ਸਾਰਾ ਗੱਤੇ ਦਾ ਕਲਰ ਹੀ ਇਸ ਤਰ੍ਹਾਂ ਦਾ ਜੀ ਇਹ। ਹਾਂ, ਦੇਖੋ ਤੁਸੀਂ।
ਮਿਹਨਤ ਤਾਂ ਬਹੁਤ ਲੱਗਦੀ ਹੋਣੀ ਹੈ, ਮੰਨ ਲਓ ਇੰਨਾ ਬਰੀਕੀ ਦੇ ਨਾਲ ਤੁਸੀਂ ਕੰਮ ਕੀਤਾ, ਟਾਇਰਾਂ ਨੂੰ ਡਿਜ਼ਾਈਨ ਕੀਤਾ ਜਾਂ ਕੱਲੀ ਕੱਲੀ ਚੀਜ਼ ਦਾ ਬਾਈ ਧਿਆਨ ਰੱਖਿਆ। ਇੱਧਰ ਤੁਸੀਂ ਦੇਖ ਲਓ ਬੈਕ ਸਾਈਡ ਹਨਾ, ਜਿੱਥੇ ਮਤਲਬ ਟਰਾਲੀ ਪੈਂਦੀ ਆ, ਹੁੱਕ ਵੀ ਬਾਈ ਨੇ ਲਗਾਈ ਹੋਈ ਆ ਤੇ ਲੈਫਟ ਵੀ ਲੱਗੀ ਹੋਈ ਆ, ਮੰਨ ਲਓ ਗੇਅਰ ਤੱਕ ਵੀ ਜਿਹੜਾ ਲਗਾਇਆ ਹੋਇਆ ਬਾਈ, ਸਾਰਾ ਸਿਸਟਮ ਮੰਨ ਲਓ ਸਾਰੇ ਗੱਤੇ ਦਾ ਤਿਆਰ ਕੀਤਾ।
ਹਾਂਜੀ ਹਾਂਜੀ ਸਰ, ਸਾਰਾ ਗੱਤੇ ਦਾ ਜੀ ਇਹ।
ਮਿਹਨਤ ਕਿੰਨੀ ਕੁ ਹੁੰਦੀ ਹੈ?
ਮਿਹਨਤ ਵੀਰੇ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਬਰੀਕੀ ਕੰਮ ਹੈ ਇਹ, ਮਿਹਨਤ ਬਹੁਤ ਹੈ ਇਸ ਕੰਮ ਦੇ ਵਿੱਚ। 15 ਦਿਨ ਤੋਂ ਲੱਗ ਹੀ ਜਾਂਦਾ tractor ਬਣਾਉਣ ਤੇ ਜੀ, 15 ਤੋਂ 20 ਦਿਨ ਇੱਕ tractor ਨੂੰ ਲੱਗ ਜਾਂਦੇ।
18 ਟਾਇਰਾਂ ਜਿਹਨੂੰ ਆਮ ਤੌਰ ਤੇ ਕਹਿੰਦੇ ਘੋੜਾ, ਬਾਈ ਹੁਣਾਂ ਨੇ ਉਹ ਵੀ ਤਿਆਰ ਕੀਤਾ ਹੋਇਆ। ਅੱਛਾ ਬਾਈ, ਇਹਦੀ ਮੈਂ ਗੱਲ ਕਰਾਂ ਤਾਂ ਇਹ 'ਚ ਵੀ ਮੰਨ ਲਓ ਬੜੀਆਂ ਚੀਜ਼ਾਂ ਦਾ ਹਨਾ, ਜਿਵੇਂ ਮੰਨ ਲਓ ਤੇਲ ਵਾਲੀਆਂ ਟੈਂਕੀਆਂ, ਟੈਂਕੀ ਲੱਗੀ ਹੋਈ ਆ, ਮੰਨ ਲਓ ਕੰਪਰੈਸ਼ਰ ਵੀ ਲੱਗੇ ਹੋਏ ਆ ਹਨਾ, ਸਾਰੇ ਟਾਇਰ ਲੱਗੇ ਹੋਏ ਆ, ਤੇ ਇੱਕ ਵਾਰ ਜਿਵੇਂ ਝਾਤ ਮਾਰਦੇ ਉੱਪਰ ਵੀ ਸਾਰਾ ਕੁਝ ਬਿਲਕੁਲ ਉਵੇਂ ਹੀ ਆ। ਤੇ ਬਾਈ ਇਹ ਪਹਿਲਾਂ ਮੰਨ ਲਓ ਇੰਨਾ ਬਰੀਕੀ ਦੇ ਵਿੱਚ ਪਹਿਲਾਂ ਕਿਤੋਂ ਦੇਖਦੇ ਹੋ ਤੁਸੀਂ ਵੀ ਆਹ ਆਹ ਚੀਜ਼ਾਂ ਜਿਹੜੀਆਂ ਲੱਗੀਆਂ ਹੁੰਦੀਆਂ ਨੇ?
ਹਾਂਜੀ ਹਾਂਜੀ, ਮਤਲਬ ਜਿਹੜੀ ਚੀਜ਼ ਦਾ ਆਪਾਂ ਨੂੰ ਨਹੀਂ ਪਤਾ ਲੱਗਦਾ ਉਹ ਚੀਜ਼ ਆਪਾਂ ਨੂੰ ਦੇਖਣੀ ਪੈਂਦੀ ਹੈ ਜੀ, ਵੀ ਕਿੱਥੇ ਕਿਹੜੀ ਚੀਜ਼ ਕਿਸ ਤਰ੍ਹਾਂ ਲੱਗੂਗੀ, ਉਸੇ ਤਰ੍ਹਾਂ ਹੀ ਬਸ ਦੇਖ ਕੇ ਮਾੜਾ ਮੋਟਾ ਹੋ ਜਾਂਦਾ।
ਵੀ ਗੱਤੇ ਤੋਂ ਬਣਦੇ ਤੇ ਗੱਤਾ ਤਾਂ ਕਹਿੰਦੇ ਪਾਣੀ ਦੇ ਨਾਲ ਮਤਲਬ ਖਰਾਬ ਹੋ ਜਾਂਦਾ, ਐਦਾਂ ਦੀ ਕੋਈ ਦਿੱਕਤ ਤਾਂ ਨਹੀਂ ਆਉਂਦੀ?
ਨਹੀਂ ਜੀ ਨਹੀਂ ਨਹੀਂ, ਇਹਦੇ 'ਤੇ ਪਹਿਲਾਂ ਫੈਵੀਕੋਲ ਦੀ ਪਲਾਸਟਿਕ ਮਤਲਬ ਕੋਟਿੰਗ ਹੁੰਦੀ ਆ ਗੱਤੇ ਦੇ ਉੱਪਰ, ਅਤੇ ਫਿਰ ਇਹਨੂੰ ਪੇਂਟ ਹੁੰਦਾ, ਮਤਲਬ ਵਾਟਰਪਰੂਫ ਬਣ ਜਾਂਦਾ ਇਹ, ਪਾਣੀ ਦਾ ਇਹਨੂੰ ਕੋਈ ਖਤਰਾ ਹੀ ਨਹੀਂ ਗਾ।
ਸਤਿ ਸ਼੍ਰੀ ਅਕਾਲ, The City Headlines ਦੇਖ ਰਹੇ ਹੋ ਤੁਸੀਂ, ਮੈਂ ਤੁਹਾਡਾ ਦੋਸਤ ਗਗਨ ਸਮਾਦ। Punjab ਦੀ ਗੱਲ ਕਰੀਏ ਤਾਂ Punjab ਦੇ ਵਿੱਚ ਟੈਲੈਂਟ ਦੀ ਕੋਈ ਕਮੀ ਨਹੀਂ ਹੈ। ਵੱਖ-ਵੱਖ ਲੋਕਾਂ ਦੇ ਵਿੱਚ ਵੱਖ-ਵੱਖ ਤਰ੍ਹਾਂ ਦਾ ਜਿਹੜਾ ਟੈਲੈਂਟ ਹੈ, ਤੇ ਅੱਜ ਤੁਹਾਨੂੰ ਇੱਕ ਬਾਈ ਦੇ ਨਾਲ ਤੁਹਾਡੀ ਅਸੀਂ ਮੁਲਾਕਾਤ ਕਰਵਾਵਾਂਗੇ, ਤੁਹਾਨੂੰ ਅਸੀਂ ਇੱਕ ਬਾਈ ਦੇ ਨਾਲ ਮਿਲਾਵਾਂਗੇ। ਪੇਸ਼ੇ ਵਜੋਂ ਹੈ ਤਾਂ ਫਾਇਰ ਬ੍ਰਿਗੇਡ ਦੇ ਵਿੱਚ ਡਿਊਟੀ ਕਰਦੇ ਆ, ਪਰ ਸ਼ੌਂਕ ਉਹਨਾਂ ਨੂੰ ਵੱਖਰਾ। ਸ਼ੌਂਕ ਕੀ ਹੈ ਕਿ tractor ਬਣਾਉਂਦੇ ਨੇ ਬਾਈ, ਹੋਰ ਵੀ ਬਹੁਤ ਸਾਰੀਆਂ ਚੀਜ਼ਾਂ, ਬਾ ਕਮਾਲ ਦੀ ਉਹਨਾਂ ਦੀ ਕਲਾਕਾਰੀ ਹੈਗੀ ਆ। ਤੇ ਆਓ ਇੰਤਜ਼ਾਰ ਦੀਆਂ ਘੜੀਆਂ ਖਤਮ ਕਰਦੇ ਆ ਤੁਹਾਡੀਆਂ ਤੇ ਬਾਈ ਨਾਲ ਮੁਲਾਕਾਤ ਕਰਵਾਉਣੇ ਆ। ਤੇ ਬਾਈ ਜਗਜੀਤ ਸਿੰਘ ਜੀ ਖੜੇ ਆ ਮੇਰੇ ਨਾਲ। ਬਾਈ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਬਾਈ ਸਾਡੇ ਆਪਣੇ ਆਉਣ 'ਤੇ ਪਿੰਡ।
ਤੇ ਧੰਨਵਾਦ ਕਰਦੇ ਹਾਂ ਬਾਈ ਤੁਹਾਡਾ।
ਅੱਛਾ ਬਾਈ, ਸਭ ਤੋਂ ਪਹਿਲਾਂ ਤਾਂ ਸਵਾਲ ਇਹੀ ਹੈ, ਥੋੜ੍ਹਾ ਜਿਹਾ ਆਪਣੇ ਬਾਰੇ ਦੱਸ ਦਿਓ ਵੀ ਆਪਾਂ ਕਿਹੜੇ ਪਿੰਡ ਦੇ ਵਿੱਚ ਅੱਜ ਅਸੀਂ ਖੜ੍ਹੇ ਹਾਂ।
ਵੀਰੇ ਆਪਾਂ ਅੱਜ ਮੋਗਾ ਜ਼ਿਲ੍ਹਾ ਦਾ ਪਿੰਡ ਸਾਹੋਕੇ ਆ, ਬਾਬੂ ਰੱਜਬਲੀ ਦਾ ਨਾਂ ਚੱਲਦਾ, ਬਹੁਤ ਮਸ਼ਹੂਰ ਪਿੰਡ ਆ, ਉਹਨਾਂ ਦੇ ਨਾਂ ਤੇ ਆਪਾਂ ਉੱਥੇ ਖੜ੍ਹੇ ਹਾਂ। ਤੇ ਮੈਂ ਫਾਇਰ ਬ੍ਰਿਗੇਡ ਦੇ ਵਿੱਚ ਆਪਣਾ ਡਿਊਟੀ ਕਰਦਾ ਕੋਟਕਪੂਰੇ।
ਅੱਛਾ ਬਾਈ, ਜੇ ਮੈਂ ਗੱਲ ਕਰਾਂ, ਡਿਊਟੀ ਤੁਸੀਂ ਫਾਇਰ ਬ੍ਰਿਗੇਡ ਦੇ ਵਿੱਚ ਕਰਦੇ ਹੋ, ਡਿਊਟੀ ਤਾਂ ਤੁਹਾਡੀ ਵੈਸੇ ਹੀ ਬੜੀ ਸਖਤ ਹੈ, ਤੇ ਇਹ ਸ਼ੌਂਕ ਕਿਵੇਂ ਬਣ ਗਿਆ ਵੀ ਇਸ ਤਰ੍ਹਾਂ ਦੇ tractor ਬਣਾਏ ਜਾਣ?
ਇਹ ਵੀਰੇ ਬਚਪਨ ਤੋਂ ਹੀ ਸ਼ੌਂਕ ਆ, ਮਤਲਬ tractor ਬਣਾਉਣ ਦਾ, ਤਰ੍ਹਾਂ ਤਰ੍ਹਾਂ ਦੇ ਮਾਡਲ ਬਣਾਉਣ ਦਾ, ਮਤਲਬ ਬਚਪਨ ਤੋਂ ਸ਼ੌਂਕ ਆ, ਜਦੋਂ ਪੜ੍ਹਦੇ ਸੀ ਉਦੋਂ ਤੋਂ ਹੀ ਸ਼ੌਂਕ ਆ।
ਅੱਛਾ ਬਾਈ, ਕਿਹੜੀ ਮਟੀਰੀਅਲ ਦੇ tractor ਤਿਆਰ ਕਰਦੇ ਹੋ ਤੁਸੀਂ? ਆਮ ਤੇ ਸਾਨੂੰ ਸੁਣਨ ਦੇ ਵਿੱਚ ਆਇਆ ਕਿ ਗੱਤੇ ਦੇ tractor ਤੁਸੀਂ ਬਣਾਉਣੇ ਹੋ। ਗੱਤਾ ਤਾਂ ਆਮ ਤੌਰ ਤੇ ਕਹਿੰਦੇ ਰੱਦੀ ਹੁੰਦਾ, ਕਿ ਰੱਦੀ ਨੂੰ ਵੀ ਮੰਨ ਕੇ ਚੱਲੋ ਵੀ ਕਲਾਕਾਰੀ ਕਰਕੇ ਉਹਨੂੰ ਵੀ ਇੱਕ ਮਹਿੰਗੀ ਚੀਜ਼ ਬਣਾਇਆ ਜਾ ਸਕਦਾ।
ਹਾਂਜੀ, ਰੱਦੀ ਨੂੰ ਕੀਤਾ ਜਾ ਸਕਦਾ, ਇਹਨੂੰ ਬਹੁਤ ਵਧੀਆ, ਮਤਲਬ ਉਹ ਰੱਦੀ ਦੇ ਹੀ, ਉਸੇ ਰੱਦੀ ਦੇ ਹੀ ਇਹ ਬਣੇ ਹੋਏ ਆ ਮਾਡਲ, ਗੱਤੇ ਦੇ ਹੀ ਆ ਜੀ ਇਹ। ਹਾਂਜੀ।
ਮੈਂ ਆਮ ਤੌਰ ਤੇ ਨਾ ਗੱਲ ਕਰਾਂ, ਜਿਵੇਂ ਨਾ ਰੱਦੀ ਹੁੰਦੀ ਹੈ ਤਾਂ ਰੱਦੀ ਦਾ ਰੇਟ ਆਮ ਤੌਰ ਤੇ 5-7 ਰੁਪਏ ਕਿੱਲੋ ਹੁੰਦਾ ਜਾਂ 10 ਰੁਪਏ ਤੇ ਕਿੱਲੋ ਮਿਲ ਜਾਂਦਾ, ਪਰ ਇਹ ਤੁਸੀਂ ਦੇਖ ਲਓ ਵੀ ਹੈ ਰੱਦੀ, ਕਿੱਲੋ ਦੇ ਨੇੜੇ ਤੇੜੇ ਦਾ weight ਹੋਊਗਾ, ਤੇ ਪਰ ਉਹੀ ਰੱਦੀ ਨਾ ਜਦੋਂ ਉਹਦੇ ਉੱਤੇ ਕਲਾਕਾਰੀ ਹੋਊਗੀ ਤਾਂ ਹੁਣ ਹਜ਼ਾਰਾਂ ਰੁਪਏ ਦੀ ਕੀਮਤ ਬਣ ਚੁੱਕੀ ਹੈ ਇਹਦੀ।
ਹਾਂਜੀ ਵੀਰੇ, ਹਾਂਜੀ, ਮਤਲਬ ਬਹੁਤ ਜ਼ਿਆਦਾ ਮਿਹਨਤ ਦੇ ਨਾਲ ਬਣਿਆ ਹੋਇਆ tractor ਇਹ।
ਇਹ ਜੇ ਮੈਂ ਗੱਲ ਕਰਾਂ ਤਾਂ ਸਾਰਾ ਹੀ ਗੱਤਾ ਲੱਗਿਆ ਹੋਇਆ ਇਹ 'ਚ, ਜਿੰਨੇ ਵੀ ਮੰਨ ਕੇ ਚਲੋ ਇੰਨੇ ਸੋਹਣੇ ਡਿਜ਼ਾਈਨ ਆ ਹਨਾ, ਤੇ ਆਹ ਜਿਹੜੇ ਸਾਰੀਆਂ ਚੀਜ਼ਾਂ ਟਾਇਰ ਵਗੈਰਾ ਸਭ ਕੁਝ ਗੱਤੇ ਦਾ ਬਣਿਆ ਹੋਇਆ।
ਹਾਂਜੀ ਵੀਰੇ, ਸਾਰਾ ਗੱਤਾ ਹੈ ਜੀ ਇਹ, ਜਿਹੜਾ ਆਮ ਆਪਣੇ ਘਰਾਂ ਦੇ ਵਿੱਚ ਮਿਲ ਜਾਂਦਾ ਉਹੀ ਗੱਤਾ ਇਹ, ਜਿਹੜਾ ਨਾਰਮਲ ਗੱਤਾ ਜਿਹੜਾ ਘਰਾਂ ਦੇ ਵਿੱਚ ਹੁੰਦਾ।
ਵਾਹ ਜੀ ਵਾਹ, ਮੰਨ ਲਓ ਬਾਈ ਦੇਖਣ ਦੇ ਵਿੱਚ ਯਕੀਨ ਨਹੀਂ ਹੁੰਦਾ ਵੀ ਇੰਨੀ ਸੋਹਣੀ ਤੁਹਾਡੀ ਕਲਾਕਾਰੀ ਹੈ ਨਾ। ਟਰੈਕਟਰਾਂ ਤੇ ਇੱਕ ਵਾਰੀ ਤੁਸੀਂ ਨਜ਼ਰ ਮਾਰ ਲਓ, 911 ਵੀ ਤਿਆਰ ਕੀਤਾ ਬਾਈ ਨੇ, ਸਵਰਾਜ ਵੀ ਤਿਆਰ ਕੀਤਾ ਤੇ ਸੋਨਾਲੀਕਾ ਵੀ ਤਿਆਰ ਕੀਤਾ। ਮੰਨ ਲਓ ਇੰਨੀ ਵਧੀਆ ਜਿਹੜੀ ਤੁਸੀਂ ਦੇਖ ਸਕਦੇ ਹੋ ਕਿ ਕਲਾਕਾਰੀ, ਇੱਕ ਗੱਤਾ ਜਿਹਨੂੰ ਆਪਾਂ ਰੱਦੀ ਕਹਿੰਦੇ ਆ, ਰੱਦੀ ਤੋਂ ਵੀ ਇੰਨੀਆਂ ਸੋਹਣੀਆਂ ਚੀਜ਼ਾਂ ਜਿਹੜੀਆਂ ਬਣ ਸਕਦੀਆਂ। ਤੇ ਬਾਈ ਮੈਂ ਗੱਲ ਕਰਾਂ ਤਾਂ ਜਿਵੇਂ ਆਹ ਆਪਣੇ ਕੋਲ ਸਵਰਾਜ tractor ਆ ਹਨਾ, ਇਹ ਵੀ ਬਾਈ ਸਾਰਾ ਗੱਤੇ ਦਾ ਬਣਿਆ ਹੋਇਆ।
ਹਾਂਜੀ ਹਾਂਜੀ ਸਰ, ਇਹ ਵੀ ਸਾਰਾ ਗੱਤੇ ਦਾ ਹੀ ਹੈ ਜੀ, ਮਤਲਬ ਇਹਨੂੰ ਪੇਂਟ ਨਹੀਂ ਹੋਇਆ, ਗੱਤਾ ਹੀ ਇਸੇ ਕਲਰ ਦਾ ਜੀ ਇਹ। ਪੇਂਟ ਇਹਨੂੰ ਨਹੀਂ ਹੋਇਆ ਹੈਗਾ, ਇਹ ਸਾਰਾ ਗੱਤੇ ਦਾ ਕਲਰ ਹੀ ਇਸ ਤਰ੍ਹਾਂ ਦਾ ਜੀ ਇਹ। ਹਾਂ, ਦੇਖੋ ਤੁਸੀਂ ਮਤਲਬ।
ਬਾਈ ਫਿਰ ਮਿਹਨਤ ਤਾਂ ਬਹੁਤ ਲੱਗਦੀ ਹੋਣੀ ਆ, ਮੰਨ ਲਓ ਇੰਨਾ ਬਰੀਕੀ ਦੇ ਨਾਲ ਤੁਸੀਂ ਕੰਮ ਕੀਤਾ, ਟਾਇਰਾਂ ਨੂੰ ਡਿਜ਼ਾਈਨ ਕੀਤਾ ਜਾਂ ਕੱਲੀ ਕੱਲੀ ਚੀਜ਼ ਦਾ ਬਾਈ ਧਿਆਨ ਰੱਖਿਆ।
ਹਾਂਜੀ ਹਾਂਜੀ ਹਾਂਜੀ
ਇੱਧਰ ਤੁਸੀਂ ਦੇਖ ਲਓ ਬੈਕ ਸਾਈਡ ਹਨਾ, ਜਿੱਥੇ ਮਤਲਬ ਟਰਾਲੀ ਪੈਂਦੀ ਆ, ਹੁੱਕ ਬਾਈ ਨੇ ਲਗਾਈ ਹੋਈ ਆ ਤੇ ਲੈਫਟ ਵੀ ਲੱਗੀ ਹੋਈ ਆ, ਮੰਨ ਲਓ ਗੇਅਰ ਤੱਕ ਵੀ ਜਿਹੜਾ ਲਗਾਇਆ ਹੋਇਆ ਬਾਈ, ਸਾਰਾ ਸਿਸਟਮ ਮੰਨ ਲਓ ਸਾਰੇ ਗੱਤੇ ਦਾ ਤਿਆਰ ਕੀਤਾ।
ਹਾਂਜੀ ਹਾਂਜੀ ਸਰ, ਸਾਰਾ ਗੱਤੇ ਦਾ ਜੀ ਇਹ।
ਬਾਈ ਮਿਹਨਤ ਦੀ ਮੈਂ ਗੱਲ ਕਰਾਂ ਤਾਂ ਜਿਵੇਂ ਮੰਨ ਲਓ ਕੱਲੀ ਕੱਲੀ ਚੀਜ਼ਾਂ ਦਾ ਹਨਾ ਧਿਆਨ ਰੱਖਣਾ, ਜਿਵੇਂ ਤੁਸੀਂ ਲੈਫਟ ਲਾਈ ਹੋਈ ਹੈ, ਡੈਕ ਵੀ ਲਾਇਆ, ਮੰਨ ਲਓ ਛਤਰੀ ਵਾਲੇ ਸ਼ੀਸ਼ੇ ਵੀ ਲੱਗੇ ਹੋਏ ਆ, ਲਾਈਟਾਂ ਵੀ ਪ੍ਰੋਪਰ ਲੱਗੀਆਂ ਹੋਈਆਂ, ਜਿਹੜੀ ਮੂਹਰੇ ਝਾਲਰ ਲੱਗੀ ਹੁੰਦੀ ਉਹ ਵੀ ਲੱਗੀ ਹੋਈ ਆ। ਮਿਹਨਤ ਕਿੰਨੀ ਕੁ ਹੁੰਦੀ ਹੈ
ਮਿਹਨਤ ਵੀਰੇ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਬਰੀਕੀ ਕੰਮ ਹੈ ਇਹ, ਮਿਹਨਤ ਬਹੁਤ ਹੈ ਇਸ ਕੰਮ ਦੇ ਵਿੱਚ। 15 ਦਿਨ ਤੋਂ ਲੱਗ ਹੀ ਜਾਂਦਾ tractor ਬਣਾਉਣ ਤੇ ਜੀ, 15 ਤੋਂ 20 ਦਿਨ ਇੱਕ tractor ਨੂੰ ਲੱਗ ਜਾਂਦੇ ਆ। ਹਾਂਜੀ।
ਬਾਈ? ਫਿਰ ਸਮਾਂ ਕਿਵੇਂ ਕੱਢਦੇ ਹੋ, ਕਿਉਂਕਿ ਤੁਹਾਡੀ ਡਿਊਟੀ ਬੜੀ ਸਖਤ ਹੈਗੀ ਆ ਉੱਧਰੋਂ, ਤੇ ਫਿਰ ਟਰੈਕਟਰਾਂ ਵੱਲ ਟਾਈਮ ਕਿਵੇਂ ਮਿਲਦਾ?
ਸਮਾਂ ਵੀਰੇ ਆਈਂ ਆ ਵੀ ਬਸ ਡਿਊਟੀ ਤੋਂ ਆ ਕੇ ਕਿਤੇ ਜਾਣਾ ਨਹੀਂ ਬਾਹਰ ਅੰਦਰ, ਬਸ ਘਰੇ ਆਪਦਾ ਇਹ ਕਰੀ ਜਾਂਦੇ ਆ ਬੈਠੇ, ਆਹੀ ਹੈ ਜੀ, ਬਸ ਘੰਟਾ ਕੱਢ ਲਿਆ, 2 ਘੰਟੇ ਕੱਢ ਲਏ ਘਰੇ, ਬਸ ਇਹ ਕੱਢੀ ਜਾਂਦੇ ਆ ਟਾਈਮ।
ਅੱਛਾ ਬਾਈ, ਜਿਹੜੀ ਇਹ ਚੀਜ਼ਾਂ ਤੁਸੀਂ ਮਤਲਬ tractor ਤਿਆਰ ਕਰਦੇ ਹੋ, ਬਹੁਤ ਸਾਰੀਆਂ ਚੀਜ਼ਾਂ ਤੁਹਾਡੇ ਕੋਲ ਹੋਰ ਵੀ ਤਿਆਰ ਕੀਤੀਆਂ, ਇਹ ਸ਼ੌਂਕ ਦੇ ਲਈ ਕਰਦੇ ਹੋ ਕਿ ਜਾਂ ਵੇਚਣ ਵਾਸਤੇ ਕਰਦੇ ਹੋ?
ਇਹ ਫਿਲਹਾਲ ਤਾਂ ਵੀਰੇ ਆਪਾਂ ਆਪਣਾ ਸ਼ੌਂਕ ਹੀ ਆ, ਸ਼ੌਂਕ ਨਾਲ ਹੀ ਤਿਆਰ ਕਰਦੇ ਹਾਂ ਅਤੇ ਵੇਚਣ ਦਾ ਹਜੇ ਕੋਈ ਇਰਾਦਾ ਨਹੀਂ ਗਾ। ਪਰ ਜੇ ਕੋਈ ਸੱਜਣ ਮਿੱਤਰ ਆਪਣਾ ਕਹੂਗਾ ਵੀ ਬਾਈ ਸਾਨੂੰ ਇਹ ਮਾਡਲ ਬਣਾ ਕੇ ਦਿਓ, ਫਿਰ ਅਸੀਂ ਬਣਾ ਕੇ ਵੀ ਦੇਵਾਂਗੇ।
ਅੱਛਾ, ਜੇ ਕੋਈ ਤੁਹਾਨੂੰ ਕਹੂ ਵੀ ਸਾਨੂੰ ਇਸ ਤਰੀਕੇ ਦਾ ਮਾਡਲ ਚਾਹੀਦਾ, ਇਸ ਤਰ੍ਹਾਂ ਦਾ tractor ਚਾਹੀਦਾ, ਤਾਂ ਉਹ ਮੰਨ ਲਓ ਗੇਅਰ ਸਿਸਟਮ ਵੀ ਉਹ 'ਚ ਲੱਗਿਆ ਹੋਵੇ ਜਾਂ ਮੋਟਰ ਵੀ ਲੱਗੀ ਹੋਵੇ, ਚੱਲਦਾ ਵੀ ਹੋਵੇ, ਤਾਂ ਉਸ ਤਰੀਕੇ ਦਾ ਬਣ ਜੂਗਾ ਬਾਈ?
ਹਾਂਜੀ ਹਾਂਜੀ, ਜ਼ਰੂਰ ਬਣੂਗਾ, ਜ਼ਰੂਰ ਬਣਾ ਕੇ ਦੇਵਾਂਗੇ। ਜੇ ਕੋਈ ਭੈਣ ਭਰਾ ਆਪਣਾ ਕਹੂਗਾ ਤੇ ਜ਼ਰੂਰ ਉਹ ਚੱਲਦਾ ਕਰਕੇ ਦੇਵਾਂਗੇ ਆਪਾਂ ਉਹਨੂੰ।
ਤੇ ਇੱਕ ਨਾ ਹੋਰ ਬਾਈ ਨੇ ਨਾ 18 ਟਾਇਰਾਂ ਨਾਲ, ਤੁਸੀਂ ਦੇਖ ਲਓ, ਇੱਕ ਵਾਰ ਨਿਗਾਹ ਮਾਰ ਲਓ, 18 ਟਾਇਰਾਂ ਜਿਹਨੂੰ ਆਮ ਤੌਰ ਤੇ ਕਹਿੰਦੇ ਘੋੜਾ, ਬਾਈ ਹੁਣਾਂ ਨੇ ਉਹ ਵੀ ਤਿਆਰ ਕੀਤਾ ਹੋਇਆ। ਅੱਛਾ ਬਾਈ, ਇਹਦੀ ਮੈਂ ਗੱਲ ਕਰਾਂ ਤਾਂ ਇਹ 'ਚ ਵੀ ਮੰਨ ਲਓ ਬੜੀਆਂ ਚੀਜ਼ਾਂ ਦਾ ਹਨਾ, ਜਿਵੇਂ ਮੰਨ ਲਓ ਤੇਲ ਵਾਲੀਆਂ ਟੈਂਕੀਆਂ, ਟੈਂਕੀ ਲੱਗੀ ਹੋਈ ਆ, ਮੰਨ ਲਓ ਕੰਪਰੈਸ਼ਰ ਵੀ ਲੱਗੇ ਹੋਏ ਆ ਹਨਾ, ਸਾਰੇ ਟਾਇਰ ਲੱਗੇ ਹੋਏ ਆ, ਤੇ ਇੱਕ ਵਾਰ ਜਿਵੇਂ ਝਾਤ ਮਾਰਦੇ ਉੱਪਰ ਵੀ ਸਾਰਾ ਕੁਝ ਬਿਲਕੁਲ ਉਵੇਂ ਹੀ ਆ। ਤੇ ਬਾਈ ਇਹ ਪਹਿਲਾਂ ਮੰਨ ਲਓ ਇੰਨਾ ਬਰੀਕੀ ਦੇ ਵਿੱਚ ਪਹਿਲਾਂ ਕਿਤੋਂ ਦੇਖਦੇ ਹੋ ਤੁਸੀਂ ਵੀ ਆਹ ਆਹ ਚੀਜ਼ਾਂ ਜਿਹੜੀਆਂ ਲੱਗੀਆਂ ਹੁੰਦੀਆਂ ਨੇ?
ਹਾਂਜੀ ਹਾਂਜੀ, ਮਤਲਬ ਜਿਹੜੀ ਚੀਜ਼ ਦਾ ਆਪਾਂ ਨੂੰ ਨਹੀਂ ਪਤਾ ਲੱਗਦਾ, ਉਹ ਚੀਜ਼ ਆਪਾਂ ਨੂੰ ਦੇਖਣੀ ਪੈਂਦੀ ਹੈ ਜੀ, ਵੀ ਕਿੱਥੇ ਕਿਹੜੀ ਚੀਜ਼ ਕਿਸ ਤਰ੍ਹਾਂ ਲੱਗੂਗੀ। ਉਸੇ ਤਰ੍ਹਾਂ ਹੀ ਜੀ, ਬਸ ਦੇਖ ਕੇ ਮਾੜਾ ਮੋਟਾ ਹੋ ਜਾਂਦਾ ਜੀ।
ਅੱਛਾ ਬਾਈ, ਕਮਾਲ ਦੀ ਮੈਂ ਤਾਂ ਕਹੂੰਗਾ ਕਲਾਕਾਰੀ ਹੈਗੀ ਆ ਤੁਹਾਡੀ। ਮੰਨ ਲਓ ਗੱਤਾ ਜਿਹਨੂੰ ਆਪਾਂ ਰੱਦੀ ਕਹਿੰਦੇ ਆ, ਆਮ ਤੌਰ ਤੇ ਗੱਤਾ ਲੋਕ ਊਂ ਹੀ ਸੁੱਟ ਦਿੰਦੇ ਆ ਹਨਾ, ਤੇ ਉਹ ਤੋਂ ਵੀ ਮੰਨ ਲਓ ਇੰਨੀਆਂ ਸੋਹਣੀਆਂ ਚੀਜ਼ਾਂ ਬਣ ਸਕਦੀਆਂ, ਕਿਸੇ ਦੇ ਘਰ ਦਾ ਸ਼ਿੰਗਾਰ ਬਣ ਸਕਦੀਆਂ।
ਹਾਂਜੀ ਹਾਂਜੀ, ਬਣ ਸਕਦਾ ਜੀ।
ਕਿੰਨਾ ਟਾਈਮ ਹੋ ਗਿਆ ਇਹ ਕਲਾਕਾਰੀ ਕਰਦਿਆਂ ਨੂੰ?
ਇਹ ਆਪਣਾ ਵੀਰੇ 2007 ਤੋਂ 8 ਦੇ ਵਿੱਚ ਵਿੱਚ ਮਤਲਬ ਸ਼ੁਰੂ ਕੀਤਾ ਸੀ ਕੰਮ ਮੈਂ, ਅਤੇ ਉਦੋਂ ਦੇ ਬਣਾਉਣ ਲੱਗੇ ਮੈਂ, ਬਸ ਸ਼ੌਂਕ ਸ਼ੁਰੂ ਤੋਂ ਸੀਗਾ। ਹਾਂਜੀ
ਮਤਲਬ ਕਹਿੰਦੇ ਆ ਨਾ ਸਿਆਣੇ, ਇੱਕ ਤੌਰ ਤੇ ਤੁਸੀਂ ਸੁਣਿਆ ਵੀ ਹੋਊਗਾ, ਆਮ ਤੌਰ ਤੇ ਸਿਆਣੇ ਕਹਿੰਦੇ ਕਿ ਸ਼ੌਂਕ ਦਾ ਜਿਹੜਾ ਕੋਈ ਮੁੱਲ ਨਹੀਂ ਹੁੰਦਾ, ਤੇ ਸ਼ੌਂਕ ਦੇ ਲਈ ਫਿਰ ਮਿਹਨਤ ਚਾਹੇ ਜਿੰਨੀ ਮਰਜ਼ੀ ਕਰਨੀ ਪਵੇ, ਤੇ ਇੱਕ ਨਾ ਇੱਕ ਦਿਨ ਉਹ ਚੀਜ਼ ਬਣ ਜਾਂਦੀ ਹੈ ਜਿਹੜੀ ਅਸੀਂ ਬਣਾਉਣਾ ਚਾਹੁੰਦੇ ਹਾਂ। ਤੇ ਬਾਈ ਨੇ ਅੱਜ ਬਾ ਕਮਾਲ ਬਾਈ ਦੀ ਕਲਾਕਾਰੀ ਹੈ। ਪਿੰਡ ਸਾਹੋਕਾ ਹੈਗਾ, ਜ਼ਿਲ੍ਹਾ ਮੋਗੇ ਦਾ ਪਿੰਡ ਹੈ, ਅਸੀਂ ਉੱਥੇ ਅੱਜ ਮੌਜੂਦ ਹਾਂ ਤੇ ਬਾਈ ਮੇਰੇ ਨਾਲ ਖੜੇ ਨੇ, ਜਿਨ੍ਹਾਂ ਦੀ ਕਲਾਕਾਰੀ ਦੇਖ ਕੇ ਤੁਸੀਂ ਹੈਰਾਨ ਹੋ ਜਾਓਗੇ ਕਿ ਇੱਕ ਸੱਚਮੁੱਚ ਹੀ ਇਹ ਕਿਤੇ ਰਿਮੋਟ ਤੇ ਚੱਲਣ ਵਾਲੇ ਹੈਗੇ ਆ। ਪਰ ਬਾਈ ਨੇ ਚੱਲਦਾ ਵੀ ਕੀਤਾ ਸੀ ਇੱਕ, ਬਾਈ ਰਿਮੋਟ ਦੇ ਉੱਪਰ ਵੀ ਚੱਲ ਸਕਦੇ ਆ ਇਹ?
ਹਾਂਜੀ ਹਾਂਜੀ, ਚੱਲ ਸਕਦੇ ਜ਼ਰੂਰ। ਇੱਕ ਕੀਤਾ ਸੀਗਾ ਮੈਂ, ਉਹਦਾ ਨਾ ਰਿਮੋਟ ਖਰਾਬ ਹੋ ਗਿਆ ਅਤੇ ਉਹ ਵੈਸੇ ਖੜ੍ਹਾ ਹੀ ਆ ਉੱਦਾਂ। ਉਹ ਤੋਂ ਬਾਅਦ ਫਿਰ ਉਹ 'ਚ ਫਿੱਟ ਹੀ ਨਹੀਂ ਕੀਤਾ, ਮਤਲਬ ਪੱਟਣਾ ਪਊਗਾ ਸਾਰਾ ਕੁਛ, ਤਾਂ ਹੀ ਨਹੀਂ ਕੀਤਾ ਵੀ ਚੱਲਦਾ। ਮਤਲਬ ਕਰ ਸਕਦੇ ਹਾਂ ਆਪਾਂ ਚੱਲਦਾ, ਇਹਨੂੰ ਚੱਲ ਸਕਦੇ ਆ।
ਅੱਛਾ ਬਾਈ, ਇੱਕ ਨਾ ਮੇਰਾ ਸਵਾਲ ਹੋਰ ਹੈ ਕਿ ਆਮ ਤੌਰ ਤੇ ਨਾ ਲੋਕ ਕਹਿ ਦਿੰਦੇ ਵੀ ਗੱਤਾ, ਜਿਵੇਂ ਮੈਂ ਤੁਸੀਂ ਕਿਹਾ ਹਨਾ ਵੀ ਗੱਤੇ ਤੋਂ ਬਣਦੇ ਆ, ਤੇ ਗੱਤਾ ਤਾਂ ਕਹਿੰਦੇ ਪਾਣੀ ਦੇ ਨਾਲ ਮਤਲਬ ਖਰਾਬ ਹੋ ਜਾਂਦਾ, ਐਦਾਂ ਦੀ ਕੋਈ ਦਿੱਕਤ ਤਾਂ ਨਹੀਂ ਆਉਂਦੀ?
ਨਹੀਂ ਜੀ, ਨਹੀਂ ਨਹੀਂ, ਇਹਦੇ 'ਤੇ ਪਹਿਲਾਂ ਫੈਵੀਕੋਲ ਦੀ ਪਲਾਸਟਿਕ ਮਤਲਬ ਕੋਡਿੰਗ ਹੁੰਦੀ ਆ ਗੱਤੇ ਦੇ ਉੱਪਰ, ਅਤੇ ਫਿਰ ਇਹਨੂੰ ਪੇਂਟ ਹੁੰਦਾ, ਮਤਲਬ ਵਾਟਰਪਰੂਫ ਬਣ ਜਾਂਦਾ ਇਹ, ਪਾਣੀ ਦਾ ਇਹਨੂੰ ਕੋਈ ਖਤਰਾ ਹੀ ਨਹੀਂ ਗਾ। ਹਾਂ, ਇਸੇ ਤਰ੍ਹਾਂ ਜੀ, ਮਤਲਬ ਪਾਣੀ ਦਾ ਕੋਈ ਦਿੱਕਤ ਹੀ ਨਹੀਂ ਗੀ।
ਅੱਛਾ, ਤੇ ਨਾ ਇੱਕ ਹੋਰ ਬੜੀ ਘੈਂਟ ਚੀਜ਼ ਆ ਬਾਈ ਨੇ ਕਹਿੰਦੇ ਨਾ ਵੀ ਜਿਹੜਾ ਆਹ 911 ਤੁਸੀਂ ਦੇਖ ਰਹੇ ਹੋ, ਆਹ ਜਿਹੜਾ 911 ਬਾਈ ਨੇ ਤਿਆਰ ਕੀਤਾ, ਇਹ ਬਾਈ ਕਹਿੰਦਾ ਸਿੱਧੂ ਮੂਸੇਵਾਲੇ ਦੇ ਘਰੇ ਅਸੀਂ ਦੇ ਕੇ ਆਉਣਾ, ਸ਼ੀਸ਼ੇ ਦੇ ਵਿੱਚ ਜੜਾ ਕੇ ਪੂਰਾ ਮੰਨ ਲਓ ਵਧੀਆ ਐਨ ਬਣਾ ਕੇ ਤੇ ਬਾਈ ਸਿੱਧੂ ਮੂਸੇਵਾਲੇ ਦੇ ਘਰੇ ਆਹ tractor ਬਾਈ ਕਹਿੰਦਾ ਖੜਾ ਕੇ ਆਉਣਾ। ਬਾਈ ਇਹ ਸੱਚ ਹੈ ਗੱਲ ਵੀ ਆਹ tractor ਆਪਾਂ ਸਿੱਧੂ ਮੂਸੇਵਾਲੇ ਦੇ ਬਾਈ ਦੇ ਘਰੇ ਖੜਾ ਦੇਣਾ?
ਹਾਂਜੀ ਹਾਂਜੀ, ਜ਼ਰੂਰ ਸੱਚ ਹੈ ਜੀ। ਇਹ ਬਣਾਇਆ ਤਾਂ ਨਹੀਂ ਸੀਗਾ ਵੀਰ ਵਾਸਤੇ, ਪਰ ਹੁਣ ਮੇਰਾ ਮਤਲਬ ਮਨ ਹੋ ਗਿਆ ਵੀ ਆਪਾਂ ਉੱਥੇ ਰੱਖ ਕੇ ਆਉਣਾ, ਮਤਲਬ ਸ਼ੀਸ਼ੇ ਦੇ ਵਿੱਚ ਜੜ ਕੇ ਬਾਈ ਦੀ ਫੋਟੋ ਲਾ ਕੇ ਨਾਲ, ਅਤੇ ਆਪਾਂ ਉੱਥੇ ਆਪਣਾ ਦੇ ਆਉਣਾ ਉਹਨਾਂ ਦੇ, ਮਤਲਬ ਉਹਨਾਂ ਦੀ ਜਗ੍ਹਾ ਜਿੱਥੇ ਬਣੀ ਹੋਈ ਆ ਉੱਥੇ ਰੱਖ ਆਉਣਾ।
ਅੱਛਾ, ਬਾਈ ਕਹਿੰਦਾ ਨਾ ਜਿਹੜਾ ਇਹ 911 ਤਿਆਰ ਕੀਤਾ ਹੋਇਆ ਵੀ ਬਾਈ ਸਿੱਧੂ ਮੂਸੇਵਾਲੇ ਦੇ ਘਰੇ ਆਪਾਂ ਸ਼ੀਸ਼ੇ ਦੇ ਵਿੱਚ ਫਰੇਮ 'ਚ ਜੜ ਕੇ ਨਾਲ ਸਿੱਧੂ ਮੂਸੇਵਾਲੇ ਦੀ ਫੋਟੋ ਲਾ ਕੇ ਉੱਥੇ ਪਹੁੰਚਦਾ ਕਰ ਦੇਣਾ। ਤੇ ਬਾਈ ਕਿਵੇਂ ਫਿਰ ਮਨ ਦੇ ਵਿੱਚ ਵਿਚਾਰ ਆ ਗਿਆ ਵੀ ਇਹ ਉੱਥੇ ਜਾਣਾ ਚਾਹੀਦਾ?
ਇਹ ਮਤਲਬ ਸਾਰੀ ਦੁਨੀਆ ਦਾ ਪਿਆਰ ਬਾਈ ਨਾਲ ਆਪਾਂ ਦੇਖਿਆ, ਬਹੁਤ ਜ਼ਿਆਦਾ ਮਤਲਬ ਮਾੜਾ ਹੋਇਆ ਉਹਦੇ ਨਾਲ ਬਾਈ ਨਾਲ, ਅਤੇ ਇਸੇ ਤਰ੍ਹਾਂ ਸਾਡੇ ਵੀ ਮਨ 'ਚ ਆਇਆ ਵੀ ਆਪਾਂ ਵੀ ਬਾਈ ਵਾਸਤੇ ਕੁਛ ਨਾ ਕੁਛ ਕਰੀਏ। ਜਿਉਂਦੇ ਵਾਸਤੇ ਤਾਂ ਆਪਾਂ ਨਹੀਂ ਕਰ ਸਕੇ, ਪਰ ਹੁਣ ਮਤਲਬ ਜਾਣ ਦਾ ਮਨ ਹੋਇਆ ਵੀ ਉੱਥੇ ਜਾਵਾਂਗੇ।
ਅੱਛਾ ਬਾਈ, ਇੱਕ ਦੋ ਸਵਾਲ ਮੈਂ ਤੁਹਾਨੂੰ ਹੋਰ ਕਰਨਾ ਚਾਹੂੰਗਾ ਕਿ ਇਹ ਜਿਹੜੀ ਤੁਹਾਡੀ ਕਲਾਕਾਰੀ ਹੈਗੀ ਆ, ਜਿਹੜੇ ਤੁਸੀਂ tractor ਬਣਾਉਣੇ ਆ ਚਾਹੇ ਹੋਰ ਮਾਡਲ ਬਣਾਉਣੇ ਆ, ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਵੱਡੇ ਮਾਡਲ ਸਾਨੂੰ ਦੇਖਣ ਨੂੰ ਮਿਲਣਗੇ?
ਹਾਂਜੀ ਹਾਂਜੀ, ਆਉਣ ਵਾਲੇ ਸਮੇਂ ਦੇ ਵਿੱਚ ਜ਼ਰੂਰ ਬਣਾਵਾਂਗੇ ਜੀ। ਟਾਈਮ ਆਪਣਾ ਰਹੂਗਾ ਤੇ ਜ਼ਰੂਰ ਬਣਾਵਾਂਗੇ, ਆਉਣ ਵਾਲੇ ਸਮੇਂ 'ਚ ਮਾਡਲ ਚੱਲਦੇ ਵੀ ਕਰਾਂਗੇ ਇਹਨਾਂ।
ਬਾਈ ਕਹਿੰਦਾ ਨਾ ਆਉਣ ਵਾਲੇ ਸਮੇਂ ਵਿੱਚ ਚੱਲਦੇ ਵੀ ਕਰਕੇ ਦੇਵਾਂਗੇ ਤੇ ਹੋਰ ਵੀ ਬੜੇ ਸਾਰੇ ਮਾਡਲ ਤੁਹਾਨੂੰ ਬਣਾਉਣ ਨੂੰ ਮਿਲਣਗੇ। ਜੇ ਕੋਈ ਆਪਣੀ ਚੁਆਇਸ ਦਾ ਕੋਈ tractor ਤਿਆਰ ਕਰਵਾਉਣਾ ਚਾਹੁੰਦਾ, ਟਰਾਲੀ ਜਾਂ ਟਰਾਲਾ ਜਾਂ ਕੋਈ ਬੱਸ, ਕੁਝ ਵੀ ਤਿਆਰ ਕਰਵਾਉਣੀ ਆ ਤਾਂ ਬਾਈ ਨਾਲ ਤੁਸੀਂ ਮਿਲ ਸਕਦੇ ਹੋ ਤੇ ਬਾਈ ਤੁਹਾਨੂੰ ਚੁਆਇਸ ਤੇ ਤਿਆਰ ਕਰ ਦੇਣਗੇ। ਬਾਈ ਕੰਟੈਕਟ ਨੰਬਰ ਜ਼ਰੂਰ ਇੱਕ ਵਾਰੀ ਦੱਸ ਦਿਓ ਆਪਣਾ ਕਿ ਕਿਵੇਂ ਤੁਹਾਨੂੰ ਸੰਪਰਕ ਕੀਤਾ ਜਾ ਸਕਦਾ ਹੈ।
ਕੰਟੈਕਟ ਨੰਬਰ ਹੈਗਾ ਜੀ 7508448526 ਕੰਟੈਕਟ ਨੰਬਰ ਆ ਜੀ, ਫੋਨ ਕਰੋ, WhatsApp ਕਰੋ ਜ਼ਰੂਰ।
ਅੱਛਾ, ਇੱਕ ਗੱਲ ਹੋਰ ਕਿ ਜੇ ਤਰੀਕੇ ਦਾ ਤੁਹਾਨੂੰ ਮਾਡਲ ਚਾਹੀਦਾ ਬਾਈ ਤਿਆਰ ਕਰ ਦੇਣਗੇ, ਗੱਤੇ ਦਾ ਹੀ ਤੁਹਾਨੂੰ ਤਿਆਰ ਕਰਕੇ ਦੇਣਗੇ ਤੇ ਕੀਮਤ ਕੋਈ ਬਾਹਲੀ ਨਹੀਂ ਹੈਗੀ, ਜੋ ਵੀ ਜੈਨੂਅਲ ਜਿਹੜਾ ਪ੍ਰਾਈਸ ਹੋਊਗਾ ਬਾਈ ਤੁਹਾਨੂੰ ਉਹ 'ਤੇ ਹੀ ਅਵੇਲੇਬਲ ਕਰ ਦੇਣਗੇ। ਤੇ ਤੁਸੀਂ ਬਾਈ ਨਾਲ ਸੰਪਰਕ ਕਰ ਲਿਓ। ਤੇ ਬਾਈ ਦੀ ਕਲਾਕਾਰੀ ਤੁਹਾਨੂੰ ਕਿਵੇਂ ਦੀ ਲੱਗੀ, tractor ਤੁਹਾਨੂੰ ਮਾਡਲ ਜਿਹੜੇ ਕਿਵੇਂ ਦੇ ਲੱਗੇ, ਕਮੈਂਟ ਬਾਕਸ ਦੇ ਵਿੱਚ ਰਾਏ ਸਾਡੇ ਨਾਲ ਜ਼ਰੂਰ ਸਾਂਝੀ ਕਰਿਓ। ਤੁਸੀਂ ਸਾਡੇ ਨਾਲ ਜੁੜੇ ਹੋ the city headlines ਦੇਖ ਰਹੇ ਹੋ, ਮੈਂ ਤੁਹਾਡਾ ਦੋਸਤ ਗਗਨ ਸਮਾਦ, ਨਾਲ ਕੈਮਰਾਮੈਨ ਗੁਰਸੰਤ ਸਮਾਦ।